ਆਪ ਵੱਲੋਂ ਤੁਹਾਨੂੰ ਸਨਮਾਨ ਦਿੱਤਾ ਜਾਏਗਾ, ਜਿਹੜਾ ਕਿ ਸਾਡਾ ਅਸੀਂ ਚੀਫ ਗੈਸਟ ਸਾਡੇ ਚਾਵਲਾ ਸਾਹਿਬ ਹੈ, ਆਪਣੇ ਹੱਥ ਨਾਲ ਸਾਰੇ ਬੱਚਿਆਂ ਨੂੰ ਦੇਣਗੇ। ਉਹਦੇ ਵਿੱਚ ਸ਼੍ਰੇਆ ਸੁਪੁੱਤਰੀ ਰਜਨੀਸ਼ ਵਰਮਾ ਜੀ ਬਾਨਵੇਂ ਪੁਆਇੰਟ ਪੰਜ ਪਰਸੈਂਟ ਨੰਬਰ ਲੈ ਕੇ ਪਲੱਸ ਟੂ
ਭਾਈ, ਤਾੜੀ ਮਾਰੋ।
ਸ਼ਹਿਰ ਵਿੱਚੋਂ ਪਹਿਲੇ ਨੰਬਰ ਤੇ ਆਈ।
ਆ ਜਾਓ ਇੱਕ ਮਿੰਟ। ਮਾੜਾ ਇੱਕ ਮਿੰਟ।
ਇਸੇ ਤਰ੍ਹਾਂ ਹੀ ਦਸਵੀਂ ਕਲਾਸ ਦੇ ਵਿੱਚ ਜੀਆ ਧੀਮਾਨ ਸੁਪੁੱਤਰੀ ਅਨਿਲ ਧੀਮਾਨ ਜੀ ਅਠਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਲੈ ਕੇ ਪਾਸ ਹੋਏ ਆ।
ਆ ਜਾਓ। ਵਾਹ ਜੀ ਵਾਹ।
ਇਹ ਤੀਸਰੇ ਨੰਬਰ ਨੰਬਰ ਤੇ ਕੇਸ਼ਵ ਸੁਪੁੱਤਰ ਅਰੁਣ ਜੀ, ਆਪਣੇ ਪ੍ਰੈਸ ਰਿਪੋਰਟਰ ਸਾਹਿਬ ਜੀ, ਪਚਾਨਵੇਂ ਪੁਆਇੰਟ ਛੇ ਪਰਸੈਂਟ ਨੰਬਰ ਲੈ ਕੇ ਪਾਸ ਹੋਏ।
ਵਾਹ ਜੀ ਵਾਹ। ਬੜਾ ਬੱਚਾ ਵੀ ਹੱਥ ਖੜਾ ਕਰੋ ਨਾਲ ਵੀ, ਜਿਹੜਾ ਹੈਗਾ ਉਹਨੇ ਖੜਾ ਹੋਣਾ ਹੈ। ਹਾਂ।
ਚੌਥੇ ਨੰਬਰ ਤੇ ਮਾਨਵੀ ਸੁਪੁੱਤਰੀ ਹੇਮੰਤ ਬਾਂਸਲ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ।
ਹਾਂ ਪੁੱਤਰ, ਖੜੇ ਹੋ ਜਾਣਾ ਇੱਕ ਮਿੰਟ। ਇਹ ਹੈ ਬੇਟੀ।
ਸਾਰੇ ਬੱਚਿਆਂ ਨੂੰ
ਵੰਸ਼ ਵਰਮਾ ਸੁਪੁੱਤਰ ਸੁਖੀ ਵਰਮਾ ਜੀ ਤਿਰਾਨਵੇਂ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ।
ਠੀਕ ਹੈ। ਖੜਾ ਹੋ ਕੇ ਪੁੱਤਰ, ਵਾਹ ਜੀ।
ਜਾਨਵੀ ਸੁਪੁੱਤਰੀ ਜਤਿੰਦਰ ਕੁਮਾਰ ਜੀ ਬਾਨਵੇਂ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ। ਰਜਤ ਵਰਮਾ ਜੀ ਸੁਪੁੱਤਰ ਅਨੂ ਵਰਮਾ ਜੀ ਨੱਬੇ ਪਰਸੈਂਟ ਨੰਬਰ ਲੈ ਕੇ।
Very good.
ਪਾਰਸ ਵਰਮਾ ਜੀ ਸੁਪੁੱਤਰ ਅਨਿਲ ਕੁਮਾਰ ਵਰਮਾ ਜੀ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ।
Very good.
ਇਹ ਸਾਡੇ ਕੋਲ ਮੈਂਬਰਾਂ ਦੀ ਲਿਸਟ ਆਈ ਸੀ, ਸ਼ਹਿਰ ਦੇ ਜਿਹੜੇ ਟੌਪਰ ਹੈ ਬੱਚੇ ਦਸਵੀਂ ਔਰ ਪਲੱਸ ਟੂ ਵਿੱਚੋਂ, ਉਹ ਤੁਹਾਡੇ ਸਾਹਮਣੇ ਹੈ ਸਾਰੇ, ਤੁਸੀਂ ਦੇਖ ਲਏ ਆ। ਇਹਨਾਂ ਨੂੰ ਸਨਮਾਨ ਦੇਣ ਵਾਸਤੇ ਅਸੀਂ ਇੱਥੇ ਇਹਨਾਂ ਨੂੰ ਬੁਲਾਇਆ। ਹੁਣ ਚਾਵਲਾ ਸਾਹਿਬ ਆਪਣੀ ਅਗਲੀ
ਸਨਮਾਨ ਅਹ, ਕਰੀਏ।
ਹਾਂਜੀ।
ਇੱਥੇ।